ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਆਪਾਂ ਜੇ ਦੱਸਦੇ ਜਾਈਏ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਅਨਾਉਂਸ ਕੀਤਾ ਵੀ already America world health organisation ਤੋਂ ਐਗਜ਼ਿਟ ਕਰ ਗਿਆ ਹੈਗਾ। ਇਹ ਕੱਲ ਉਹਨਾਂ ਨੇ ਅਨਾਉਂਸ ਕੀਤਾ ਤੇ ਇੱਕ ਸਾਲ ਪਹਿਲਾਂ ਉਹਨਾਂ ਨੇ ਇਹ ਕਿਹਾ ਸੀ ਵੀ ਆਪਾਂ ਆਊਟ ਹੋਣ ਜਾ ਰਹੇ ਹਾਂ, ਜਿਸ ਹਿਸਾਬ ਦੇ ਨਾਲ WHO ਨੇ ਕੋਵਿਡ-19 ਨੂੰ ਹੈਂਡਲ ਕੀਤਾ ਸੀ ਤੇ ongoing lack of reform, accountability, transparency ਆ, ਸੋ WHO ਤੋਂ ਆਪਾਂ ਬਾਹਰ ਜਾ ਰਹੇ ਹਾਂ।
ਉਧਰ ਇਸੇ ਚੀਜ਼ ਨੂੰ ਲੈ ਕੇ California ਵਾਲੇ ਕਹਿੰਦੇ ਵੀ ਅਸੀਂ WHO ਦੇ ਨੈਟਵਰਕ ਨੂੰ ਜੁਆਇਨ ਜਿਹੜਾ ਉਹ ਕਰ ਰਹੇ ਹਾਂ। ਜਿਹੜਾ ਗੈਵਿਨ ਨਿਊਸਮ ਆ California ਗਵਰਨਰ, ਇਹ ਵੀ ਡੈਵੋਸ ਦੇ ਵਿੱਚ ਉੱਥੇ ਪਹੁੰਚਿਆ ਸੀ। ਜੋ ਰਾਸ਼ਟਰਪਤੀ ਟਰੰਪ ਕਹਿ ਕੇ ਆਏ ਆ, ਉਸ ਦੇ ਉਲਟ ਉੱਥੇ ਉਹਨਾਂ ਨੇ ਆਪਣੇ ਭਾਸ਼ਣ ਜਾਂ ਬਿਆਨ ਜਿਹੜੇ ਆ ਉਹ ਦਿੱਤੇ। ਤੇ ਇੱਕ ਪਾਸੇ ਅਮਰੀਕਾ WHO ਤੋਂ ਬਾਹਰ ਹੋਇਆ ਆ ਤੇ ਗੈਵਿਨ ਨਿਊਸਮ ਕਹਿੰਦਾ ਵੀ ਮੈਂ WHO ਦੇ ਡਾਇਰੈਕਟਰ ਜਨਰਲ ਆ, ਉਹਨਾਂ ਨੂੰ ਮਿਲ ਕੇ ਆਇਆ ਤੇ ਕਹਿੰਦਾ ਵੀ ਅਸੀਂ ਸੂਬੇ ਦੇ ਤੌਰ ਦੇ ਉੱਤੇ WHO ਦੇ ਕੋਆਰਡੀਨੇਟਿਡ ਇੰਟਰਨੈਸ਼ਨਲ ਨੈਟਵਰਕ ਦੇ ਵਿੱਚ ਨਾਲ ਜਿਹੜਾ ਉਹ ਜੁੜਨ ਜਾ ਰਹੇ ਹੈਗੇ ਆ। ਸੋ ਉਹਨਾਂ ਨੇ ਇਹੀ ਬਿਆਨ ਦਿੱਤਾ ਵੀ ਟਰੰਪ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਵਿਡਰਾਲ ਆ, ਇਹ ਰੈਕਲੈਸ ਡਿਸੀਜਨ ਆ, ਜਿਹਦੇ ਨਾਲ ਅਮਰੀਕਨਸ ਤੇ ਕੈਲੀਫੋਰਨੀਅਨਸ ਨੂੰ ਨੁਕਸਾਨ ਪਹੁੰਚੂਗਾ ਤੇ ਅਸੀਂ ਕਹਿੰਦੇ ਵੀ ਇਦਾਂ ਹੀ ਖੜੇ ਰਹਿ ਕੇ ਇਹ ਨੁਕਸਾਨ ਹੁੰਦਾ ਨਹੀਂ ਦੇਖ ਸਕਦੇ। ਸੋ California ਕਹਿੰਦੇ ਵੀ WHO ਨੂੰ ਜੁਆਇਨ ਕਰਨ ਜਾ ਰਿਹਾ ਹੈਗਾ।
ਜੀ, ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਆਪਾਂ ਜੇ ਦੱਸਦੇ ਜਾਈਏ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਅਨਾਉਂਸ ਕੀਤਾ ਵੀ already America world health organisation ਤੋਂ ਐਗਜ਼ਿਟ ਕਰ ਗਿਆ ਹੈਗਾ। ਇਹ ਕੱਲ ਉਹਨਾਂ ਨੇ ਅਨਾਉਂਸ ਕੀਤਾ ਤੇ ਇੱਕ ਸਾਲ ਪਹਿਲਾਂ ਉਹਨਾਂ ਨੇ ਇਹ ਕਿਹਾ ਸੀ ਵੀ ਆਪਾਂ ਆਊਟ ਹੋਣ ਜਾ ਰਹੇ ਹਾਂ, ਜਿਸ ਹਿਸਾਬ ਦੇ ਨਾਲ WHO ਨੇ ਕੋਵਿਡ-19 ਨੂੰ ਹੈਂਡਲ ਕੀਤਾ ਸੀ ਤੇ ongoing lack of reform, accountability, transparency ਆ, ਸੋ WHO ਤੋਂ ਆਪਾਂ ਬਾਹਰ ਜਾ ਰਹੇ ਹਾਂ।
ਉਧਰ ਇਸੇ ਚੀਜ਼ ਨੂੰ ਲੈ ਕੇ California ਵਾਲੇ ਕਹਿੰਦੇ ਵੀ ਅਸੀਂ WHO ਦੇ ਨੈਟਵਰਕ ਨੂੰ ਜੁਆਇਨ ਜਿਹੜਾ ਉਹ ਕਰ ਰਹੇ ਹਾਂ। ਜਿਹੜਾ ਗੈਵਿਨ ਨਿਊਸਮ ਆ California ਗਵਰਨਰ, ਇਹ ਵੀ ਡੈਵੋਸ ਦੇ ਵਿੱਚ ਉੱਥੇ ਪਹੁੰਚਿਆ ਸੀ। ਜੋ ਰਾਸ਼ਟਰਪਤੀ ਟਰੰਪ ਕਹਿ ਕੇ ਆਏ ਆ, ਉਸ ਦੇ ਉਲਟ ਉੱਥੇ ਉਹਨਾਂ ਨੇ ਆਪਣੇ ਭਾਸ਼ਣ ਜਾਂ ਬਿਆਨ ਜਿਹੜੇ ਆ ਉਹ ਦਿੱਤੇ। ਤੇ ਇੱਕ ਪਾਸੇ ਅਮਰੀਕਾ WHO ਤੋਂ ਬਾਹਰ ਹੋਇਆ ਆ ਤੇ ਗੈਵਿਨ ਨਿਊਸਮ ਕਹਿੰਦਾ ਵੀ ਮੈਂ WHO ਦੇ ਡਾਇਰੈਕਟਰ ਜਨਰਲ ਆ, ਉਹਨਾਂ ਨੂੰ ਮਿਲ ਕੇ ਆਇਆ ਤੇ ਕਹਿੰਦਾ ਵੀ ਅਸੀਂ ਸੂਬੇ ਦੇ ਤੌਰ ਦੇ ਉੱਤੇ WHO ਦੇ ਕੋਆਰਡੀਨੇਟਿਡ ਇੰਟਰਨੈਸ਼ਨਲ ਨੈਟਵਰਕ ਦੇ ਵਿੱਚ ਨਾਲ ਜਿਹੜਾ ਉਹ ਜੁੜਨ ਜਾ ਰਹੇ ਹੈਗੇ ਆ। ਸੋ ਉਹਨਾਂ ਨੇ ਇਹੀ ਬਿਆਨ ਦਿੱਤਾ ਵੀ ਟਰੰਪ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਵਿਡਰਾਲ ਆ, ਇਹ ਰੈਕਲੈਸ ਡਿਸੀਜਨ ਆ, ਜਿਹਦੇ ਨਾਲ ਅਮਰੀਕਨਸ ਤੇ ਕੈਲੀਫੋਰਨੀਅਨਸ ਨੂੰ ਨੁਕਸਾਨ ਪਹੁੰਚੂਗਾ ਤੇ ਅਸੀਂ ਕਹਿੰਦੇ ਵੀ ਇਦਾਂ ਹੀ ਖੜੇ ਰਹਿ ਕੇ ਇਹ ਨੁਕਸਾਨ ਹੁੰਦਾ ਨਹੀਂ ਦੇਖ ਸਕਦੇ। ਸੋ California ਕਹਿੰਦੇ ਵੀ WHO ਨੂੰ ਜੁਆਇਨ ਕਰਨ ਜਾ ਰਿਹਾ ਹੈਗਾ।
ਜੀ।